ਜੀ, ਅਸੀਂ ਹੁਣ ਪਹੁੰਚ ਗਏ ਹਾਂ ਭਵਾਨੀਗੜ੍ਹ ਤੇ ਟਾਈਮ ਹੋ ਗਿਆ 10 ਵਜੇ ਦਾ। 10 ਵੱਜ ਗਏ ਨੇ, 52 ਹੋਏ ਨੇ, ਬਸ ਥੋੜਾ ਹੀ ਟਾਈਮ ਰਹਿ ਗਿਆ 10 ਵੱਜਣ 'ਚ। ਤੇ ਆਪਾਂ ਕੇਸ਼ਵ ਵਾਲੇ ਛੋਲੇ ਭਟੂਰੇ ਆਪਾਂ ਖਾ ਨਹੀਂ ਸਕਦੇ ਕਿਉਂਕਿ ਆਪਾਂ ਰੋਟੀ ਖਾ ਕੇ ਆਏ ਆ ਘਰੋਂ। ਜੇ ਨਾ ਖਾਧੀ ਹੁੰਦੀ ਫੇਰ ਤਾਂ ਆਪਾਂ ਖਾ ਲੈਂਦੇ।
ਨਾ, ਮੈਂ ਤਾਂ ਨਹੀਂ ਖਾਣੇ।
ਮੈਂ ਤਾਂ ਖਾ ਲੈਂਦੀ, ਮੈਂ ਤਾਂ ਖਾ ਹੀ ਲੈਣੇ ਹਨ ਯਾਰ। ਤੁਸੀਂ ਨਹੀਂ ਖਾਣੇ ਤੇ ਮੈਂ ਤਾਂ ਖਾ ਸਕਦੀ ਸੀ ਨਾ।
ਮੈਂ ਸਿੰਪਲ ਦਾਲ ਰੋਟੀ ਖਾਣਾ ਪਸੰਦ ਕਰਦਾ।
ਓਹੋ ਹੋ, ਚਲੋ ਫਿਰ ਤੁਹਾਨੂੰ ਦਾਲ ਰੋਟੀ ਖਵਾਨੇ ਅੱਗੋਂ। ਉਹ ਰਾਹ 'ਚ ਕੁਝ ਹੋਰ ਖਾਣਾ ਨਹੀਂ, ਚੰਗਾ? ਬਣੇ ਰਹੋ ਵਲੌਗ 'ਚ, ਦੇਖਦੇ ਆਪਾਂ ਕੀ ਖਾਂਦੇ। ਸਿੰਪਲ ਦਾਲ ਰੋਟੀ ਚੱਲਦੀ ਕਿ ਹੋਰ ਕੁਝ ਚੱਲਦਾ ਹੈ?
ਵਾਹਿਗੁਰੂ, ਵਾਹਿਗੁਰੂ।
ਹੁਣ ਵਾਹਿਗੁਰੂ ਵਾਹਿਗੁਰੂ ਕਰ ਰਹੇ ਹੋ।
ਖੜ ਜਾ ਯਾਰ, ਦੁਨੀਆ ਦੀ ਪ੍ਰੋਬਲਮ ਕਰ ਰਹੀ ਨਾ ਕੋਈ। ਥੋੜੇ ਚੁੱਪ ਚੁੱਪ ਨੀ ਗਲਾਸੀ ਖੜ ਕੇ ਦੀ ਗੱਲ।
ਅਸੀਂ ਨਾ ਨਾਭੇ ਪਹੁੰਚ ਗਏ ਤੇ ਇੱਥੇ ਨਾ ਸਾਹਮਣੇ ਆ ਕਬਾੜ ਵਾਲੀ ਦੁਕਾਨਾਂ ਨੇ ਤੇ ਇੱਥੇ ਸਾਡੀ ਗੱਡੀ ਜਿਹੜੀ ਵਰਨਾ ਸੀ ਅਸੀਂ ਸੇਲ ਕੀਤੀ, ਉਹ ਇੱਥੇ ਖੜੀ। ਤੇ ਮੈਂ ਲੰਘਦਿਆਂ ਵੇਖ ਲਿਆ ਤੇ ਮੈਂ ਅਵਤਾਰ ਨੂੰ ਕਿਹਾ, ਪਿੱਛੇ ਮੋੜੋ ਗੱਡੀ, ਆਪਾਂ ਵੇਖ ਕੇ ਆਉਂਦੇ ਆ। ਤੇ ਹੁਣ ਅਸੀਂ ਵੇਖਿਆ ਸਾਡੀ ਹੀ ਗੱਡੀ ਖੜੀ ਤੇ ਮੈਨੂੰ ਦੇਖ ਕੇ ਬੜਾ ਮੇਰਾ ਮਨ ਜਿਹਾ ਭਰ ਗਿਆ ਗੱਡੀ ਦੇਖ ਕੇ। ਤੇ ਅਵਤਾਰ ਪੁੱਛਣ ਗਏ ਨੇ ਹੁਣ, ਕਹਿੰਦੇ ਮੈਂ ਪੁੱਛ ਕੇ ਆਉਣਾ। ਤੇ ਟਾਇਰ ਟੂਰ ਉਹਦੇ ਸਭ ਕੱਢ ਛੱਡੇ, ਬਾਕੀ ਸਾਰਾ ਕਬਾੜ ਜੇ ਕਰਕੇ ਖੜੀ ਕਰ ਰੱਖੀ ਹੈ। ਮੈਂ ਦਿਖਾਨੀ ਆ ਤੁਹਾਨੂੰ ਉਧਰ। ਤੇ ਮੇਰਾ ਤਾਂ ਮਨ ਭਰ ਗਿਆ ਦੇਖ ਕੇ। ਅਵਤਾਰ ਗਏ ਦੇਖਣ।
ਲਓ ਵੀ, ਆਹ ਸੀ ਸਾਡੀ ਵਰਨਾ ਜਿਹੜੀ ਕਬਾੜ 'ਚ ਵੇਚੀ ਸੀਗੀ ਤੇ ਔਰ ਅਸੀਂ ਲੰਘ ਰਹੇ ਸੀਗੇ ਤੇ ਸਾਨੂੰ ਦਿਖਿਆ ਵੀ ਸਾਡੀ ਗੱਡੀ ਖੜੀ ਹੈ, ਉਹੀ ਨੰਬਰ, ਉਹੀ ਸਾਰਾ ਕੁਝ। ਇਹ ਗੱਡੀ ਇੱਥੇ ਕਬਾੜ 'ਚ ਖੜੀ ਹੈ। Bye bye.
ਪੂਰੀ ਪਛਾਣ ਆ ਗਈ, ਮੈਂ ਗੱਡੀ ਮੇਰੀ ਖੜੀ ਹੈ। ਮੈਂ ਕਿਹਾ, ਮੇਰੇ ਤਾਂ ਦਿਲ ਨੂੰ ਹੌਲ ਹੀ ਪੈਣ ਲੱਗ ਪਏ।
ਮੈਂ ਹਾਲੇ ਦੂਸਰੀ ਗੱਡੀ ਦੇਖ ਰਿਹਾ ਸੀ, ਆਪਣੀ ਗੱਡੀ ਤੇ ਧਿਆਨ ਨਹੀਂ ਪਿਆ।
ਨਾ ਨਾ, ਮੈਂ ਉੱਥੇ ਹੀ ਦੇਖੀ ਹੀ ਜਾਂਦੇ ਆ, ਮੈਂ ਕਿਹਾ ਮੇਰੀ ਗੱਡੀ ਖੜੀ ਹੈ ਪੱਕਾ। ਉਹ ਵਿਚਾਰੀ ਹੈ ਬੜਾ ਸਾਥ ਦਿੱਤਾ ਸਾਨੂੰ ਇਹਨੇ, ਪਰ ਮੈਨੂੰ ਅੱਜ ਬੜਾ ਦੇਖ ਕੇ ਦੁੱਖ ਹੋਇਆ ਕਿ ਵਿਚਾਰੀ ਅੱਜ ਇੱਥੇ ਖੜੀ ਹੈ। ਬਾਏ। ਉਹ ਸੀ ਸਾਡੀ ਗੱਡੀ ਆ ਸੀ।
ਪਿੱਛੇ ਜੀ ਆਲਟੋ ਗਈ ਸੀ।
ਲੋ ਜੀ, ਅਮਲੋਹ ਪਹੁੰਚ ਗਏ ਆਪਾਂ। ਤੇ ਲੋ ਜੀ, ਖੰਨੇ ਆਪਾਂ ਐਂਟਰ ਕਰ ਚੁੱਕੇ ਆ ਤੇ ਬੜੀ ਯਾਦ ਆ ਰਹੀ ਖੰਨੇ ਦੀ, ਪੁਰਾਣਾ ਖੰਨਾ ਦੇਖ ਕੇ।
ਲਾਈਟਾਂ ਲੱਗ ਗਈਆਂ ਉਰੇ ਹੈ।
ਹਾਂ, ਲਾਈਟਾਂ ਲੂਟਾਂ ਲੱਗ ਗਈਆਂ, ਨਵਾਂ ਬਣ ਗਿਆ ਖੰਨਾ ਹੁਣ।
ਹਾਂ।
ਸਾਡੇ ਵਾਸਤੇ ਤਾਂ ਉਹੀ ਪੁਰਾਣਾ ਹੀ ਹੈ, ਹਨਾ?
ਹੂੰ। ਵਾਹਿਗੁਰੂ ਵਾਹ।
ਖੰਨੇ ਵਾਲੇ ਉਹ ਆ ਗਏ ਆ ਖੰਨੇ।
ਆ ਇੱਕ ਬੱਸ ਅੱਡਾ ਹੁੰਦਾ ਸੀ ਨਾ, ਮਲੇਰਕੋਟਲੇ ਵਾਲੀ ਬੱਸ ਫੜਨੀ ਆਪਾਂ ਨੇ।
ਹੂੰ, ਇਹ ਹੁੰਦਾ ਨਹੀਂ ਹੈਗਾ। ਉਹ ਦੇਖੋ ਕਿੰਨਾ ਸੋਹਣਾ ਬਣ ਗਿਆ ਬੱਸ ਸਟੈਂਡ, ਰਾਮਗੜੀਆ ਬੱਸ ਟਰਮੀਨਲ ਖੰਨਾ।
ਉਹ ਤੇਰੀ ਮਹਾਰਾਜਾ ਜੱਸਾ ਜੱਸਾ ਸਿੰਘ ਰਾਮਗੜੀਆ।
ਬੜਾ ਕੁਝ ਬਦਲ ਗਿਆ ਯਾਰ ਖੰਨੇ, ਨਵਾਂ ਬਣ ਗਿਆ ਖੰਨਾ।
ਹੂੰ। ਉਹ ਦੇਖੋ ਉਹਦੇ ਕਿਵੇਂ ਉਹਨਾਂ ਦੇ ਮਹਾਲ ਬਣਾਏ ਨੇ ਆਹ। ਹਾਂ।
ਹਾਂ, ਬਹੁਤ ਸੋਹਣਾ ਬਣ ਗਿਆ ਭਾਈ। ਬੜੇ ਟਾਈਮ ਬਾਅਦ ਆਏ ਹਾਂ ਆਪਾਂ। ਤੇ ਇੱਥੇ ਅਸੀਂ ਕਈ ਵਾਰ ਵਿਸ਼ਾਲ ਆਉਂਦੇ ਹਾਂ ਸ਼ਾਪਿੰਗ ਕਰਨ। ਤੇ ਇੱਥੇ ਅਵਤਾਰ ਦਾ ਆਫਿਸ ਹੁੰਦਾ ਸੀ।
ਵਾਓ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਹਨਾ। 7 ਸਾਲ ਅਸੀਂ ਖੰਨੇ ਰਹੇ ਹਾਂ ਤੇ ਬੜਾ ਵਧੀਆ ਲੱਗ ਰਿਹਾ। ਇੱਥੋਂ ਤੁਰ ਕੇ ਅਸੀਂ ਨਾ, ਸਮਾਧੀ ਰੋਡ ਤੋਂ ਅੱਗੇ ਸਾਡਾ ਘਰ ਹੁੰਦਾ ਸੀ ਨਰੋਤਮ ਨਗਰ, ਉੱਥੋਂ ਤੁਰ ਕੇ ਅਸੀਂ ਬਾਜ਼ਾਰ ਆ ਜਾਣਾ ਤੇ ਨਾਲ ਆਪਣੀਆਂ ਸਹੇਲੀਆਂ ਮੇਲੀਆਂ ਹੁੰਦੀਆਂ ਸੀ ਤੇ ਉਹ ਟਾਈਮ ਨੂੰ ਯਾਦ ਕਰ ਰਹੇ ਹਾਂ ਕਿ ਤੁਰ ਕੇ ਆਉਣਾ ਬਾਜ਼ਾਰ, ਘੁੰਮ ਫਿਰ ਕੇ ਆਪਣਾ ਸ਼ਾਪਿੰਗ ਕਰਨੀ, ਸਾਰਾ ਕੁਝ ਖਰੀਦ ਕੇ ਵਾਪਸ।
ਆਹ ਕੇਸੀ ਮਾਰਕੀਟ।
ਆ ਇੱਕ ਕੇਸੀ ਮਾਰਕੀਟ, ਇੱਥੋਂ ਵੀ ਬੜੀ ਸ਼ਾਪਿੰਗ ਕੀਤੀ ਅਸੀਂ। ਤੇ ਇੱਧਰ ਆ ਗਈ ਬੁੱਕ ਮਾਰਕੀਟ।
ਆਹ ਲਲਹੇੜੀ ਰੋਡ।
ਤੇ ਇੱਧਰ ਆ ਗਿਆ ਲਲਹੇੜੀ ਰੋਡ। ਅਵਤਾਰ ਨੂੰ ਸਾਰਾ ਕੁਝ ਯਾਦ ਆ, ਮੈਨੂੰ ਵੀ ਯਾਦ ਆ। ਰਾਜਪੂਤ ਜਵੈਲਰ। ਤੇ ਇੱਕ ਵੇਖਿਓ, ਉਹ ਆਟੋ ਵਾਲਾ ਉੱਤੇ ਚੜ੍ਹੀ ਜਾਂਦਾ।
ਸੁਭਾਸ਼ ਬਾਜ਼ਾਰ।
ਆ ਸੁਭਾਸ਼ ਬਾਜ਼ਾਰ ਆ ਗਿਆ, ਅੱਗੇ ਸਿਵਲ ਹਸਪੀਟਲ ਆ ਗਿਆ। ਸੁਭਾਸ਼ ਬਾਜ਼ਾਰ ਨੂੰ ਅਸੀਂ ਇੱਥੋਂ ਮੁੜ ਜਾਂਦੇ ਹੁੰਦੇ ਹਾਂ। ਬਸ ਇੱਥੋਂ ਐਂਟਰ ਹੋ ਕੇ ਇੱਥੋਂ ਵੀ ਐਂਟਰ ਹੋ ਜਾਂਦੇ ਹੁੰਦੇ ਹਾਂ। ਚਲੋ ਜੀ, ਹੁਣ ਅਸੀਂ ਪਹੁੰਚੇ ਹਾਂ ਮੰਡੀ ਗੋਬਿੰਦਗੜ੍ਹ, ਜਿੱਥੋਂ ਅਸੀਂ ਪਹਿਲਾਂ ਵੀ ਖਾਣਾ ਖਾਣ ਆਉਂਦੇ ਹੁੰਦੇ ਹਾਂ।
ਇਹ ਗੁਰੂ ਨਾਨਕ ਢਾਬਾ ਹੈ ਜੀ।
ਗੁਰੂ ਨਾਨਕ ਢਾਬਾ। ਤੇ ਇਹ ਹੁਣ ਕਾਫੀ ਫਰਕ ਪੈ ਗਿਆ, ਕਾਫੀ ਮਾਡਰਨ ਢਾਬਾ ਬਣ ਗਿਆ। ਪਹਿਲਾਂ ਤਾਂ ਸਿੰਪਲ ਹੁੰਦਾ ਸੀ, ਹੁਣ ਜ਼ਿਆਦਾ ਵਧੀਆ ਬਣ ਗਿਆ। ਤੇ ਇਹਨਾਂ ਦਾ ਖਾਣਾ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਹੈ। ਮੈਂ ਮਸ਼ਹੂਰੀ ਨਹੀਂ ਕਰ ਰਹੀ, ਪਰ ਅਸੀਂ ਇੱਥੇ ਖਾਂਦੇ ਰਹੇ ਹਾਂ ਜਦੋਂ ਗਗਨ ਹੋਰੀ, ਬਲਵਿੰਦਰ ਹੋਰੀ ਰਹਿੰਦੇ ਹਨ ਨਾ, ਤੇ ਉਦੋਂ ਜਦੋਂ
ਅਸੀਂ ਰਹਿੰਦੇ ਰਹੇ, ਉਦੋਂ ਵੀ ਆਪਾਂ ਮੰਡੀ ਗੋਬਿੰਦਗੜ੍ਹ ਆਪਾਂ ਵੀ ਰਹੇ ਹਾਂ।
ਆਪਾਂ ਵੀ ਰਹੇ ਹਾਂ, ਪਰ ਉਦੋਂ ਘੱਟ ਹੁੰਦੇ। ਜਦੋਂ ਗਗਨ ਹੋਰੀ ਰਹਿੰਦੇ ਸੀ ਨਾ, ਉਦੋਂ ਅਸੀਂ ਜਦੋਂ ਆਉਣਾ ਸਪੈਸ਼ਲ ਤੇ ਗਗਨ ਹੋਰਾਂ ਕਹਿਣਾ, ਬਸ ਆਪਾਂ ਇੱਥੇ ਚੱਲਦੇ ਹਾਂ, ਗੁਰੂ ਨਾਨਕ ਢਾਬੇ ਚੱਲਦੇ ਹਾਂ, ਇੱਥੇ ਖਾ ਕੇ ਆਉਂਦੇ ਹਾਂ ਰੋਟੀ। ਤੇ ਆਪਾਂ ਇੱਥੇ ਆਏ ਹਾਂ। ਮੈਂ ਕਿਹਾ ਰੋਟੀ ਰੂਟੀ ਖਾ ਕੇ ਫਿਰ ਅਸੀਂ ਨਾਨਕਿਆਂ ਨੂੰ ਲਾਉਂਦੇ ਹਾਂ ਚੱਕਰ, ਕਿਉਂਕਿ ਭੁੱਖ ਬੜੀ ਲੱਗੀ ਸੀ। ਮੈਂ ਕਿਹਾ ਫਿਰ ਵਿਚਾਰੇ ਉਹਨਾਂ ਨੂੰ ਵੀ ਭਾਜੜ ਕਾਹਦੀ ਪਾਣੀ, ਖਾ ਕੇ ਚੱਲਦੇ ਆ, ਉੱਥੇ ਚਾਹ ਪੀਵਾਂਗੇ, ਹਨਾ। ਪਲੇਨ ਰਾਈਸ, ਦਹੀਂ ਮੰਗਾਇਆ?
ਦਹੀਂ ਨਹੀਂ ਮੰਗਾਇਆ, ਦਹੀਂ ਮੰਗਾ ਲਈਏ?
ਦਹੀਂ ਮੰਗਾ ਲਓ। ਦਹੀਂ ਆਪਣੀਆਂ ਲੱਗ ਚੁੱਕੀਆਂ ਨੇ। ਲਓ ਜੀ, ਖਾਣਾ ਆ ਗਿਆ, ਮਿਕਸ ਵੈਜ ਨਾਲ ਦਹੀਂ। ਮੈਂ ਤਾਂ ਦਹੀਂ ਨਾਲ ਹੀ ਖਾ ਲਾਂਗੀ, ਜ਼ਿਆਦਾ ਮਿਰਚ ਨਾ ਹੋਵੇ, ਨਾਲ ਸੈਲਡ। ਫੁਲਕੇ ਆ ਗਏ ਆਪਣੇ, ਨਾਲ ਅਚਾਰ।
ਕੱਦੂ ਦਾ ਅਚਾਰ ਵੀ ਪਾਇਆ ਹੋਇਆ।
ਕੱਦੂ ਦਾ, ਪੇਠੇ ਦਾ?
ਪੇਠੇ ਦਾ।
ਪੇਠੇ ਦਾ। ਆ ਜਾਓ, ਆ ਜਾਓ। ਕਿੰਨਾ ਟ੍ਰੈਫਿਕ ਆ। ਰੋਟੀ ਪਾਣੀ ਅਸੀਂ ਖਾ ਲਿਆ, ਰੋਟੀ ਖਾ ਕੇ ਤੇ ਹੁਣ ਅਸੀਂ ਚੱਲੇ ਆਂ, ਗੋਬਿੰਦਗੜ੍ਹੋਂ ਚੱਲ ਪਏ ਆਂ ਤੇ ਹੁਣ ਅਸੀਂ ਚੱਲੇ ਆਂ ਆਪਣੇ ਨਾਨਕੇ। ਮੈਂ ਕਿਹਾ ਛੁੱਟੀ ਹੈ ਤੇ ਆਪਾਂ ਮਿਲ ਆਉਂਦੇ ਆਂ। ਅਵਤਾਰ ਨੂੰ ਛੁੱਟੀ ਸੀ, ਅਵਤਾਰ ਦੇ ਕੰਮ ਸੀ ਆਫਿਸ ਦੇ, ਉਹ ਨਿਬੇੜ ਲਏ ਇਹਨਾਂ ਨੇ ਤੇ ਮੈਨੂੰ ਵੀ ਇੱਕ ਦੋ ਕੰਮ ਸੀ, ਉਹ ਵੀ ਆਪਾਂ ਨੇ ਕਰ ਲਿਆ। ਤੇ ਹੁਣ ਆਪਾਂ ਫਰੂਟ ਫਰਾਟ ਲੈ ਲਈਏ ਅੱਗੋਂ। ਤੇ ਅੱਜ ਸਹੁਰੇ ਚੱਲੇ ਅਵਤਾਰ ਆਪਣੇ।
ਫਰੂਟਾਂ ਚੋਂ ਫਰੂਟ ਲੈਣਾ ਕੇਲਾ।
ਕੇਲੇ।
ਕੇਲਾ ਸਭ ਤੋਂ ਵਧੀਆ ਫਰੂਟ ਆ, ਸਾਰੇ ਖਾ ਲੈਂਦੇ ਨੇ, ਹਨਾ?
ਫਰੂਟ ਕੇਲੇ।
ਹਾਂ।
ਆਹ ਸੀ ATM।
ਆ ਜਿਹੜਾ ਅੱਗੇ ATM ਕਿਤੇ ਹੋਰ ਹੋਣਾ, ਹੁਣ ਇੱਥੇ ਕਿੱਥੇ ਰੋਕੋਗੇ, ਇੰਨਾ ਟ੍ਰੈਫਿਕ ਆ। ਤੇ ਅੱਜ ਅਵਤਾਰ ਜਾ ਰਹੇ ਜੀ ਆਪਣੇ ਸਹੁਰੇ ਕਾਫੀ ਟਾਈਮ ਬਾਅਦ।
ਨਣ ਸਹੁਰੇ।
ਹੈਂ? ਨਣ ਸਹੁਰੇ? ਨਾਨਕਾ ਸਹੁਰੇ, ਨਾਨਕੇ ਸਹੁਰੇ। ਕਾਫੀ ਟਾਈਮ ਬਾਅਦ ਜਾ ਰਹੇ ਤੁਸੀਂ ਮੈਨੂੰ ਲੱਗਦਾ, ਹਨਾ?
ਹੂੰ।
ਵਾਹਵਾ ਹੀ ਟਾਈਮ ਹੋ ਗਿਆ ਅਵਤਾਰ, ਵਾਹਵਾ ਹੀ।
ਆਹ ਬੜਾ ਇਹਨਾਂ ਨੇ ਮੋੜ ਬਣਾਇਆ ਹੈ।
ਧਿਆਨ ਨਾਲ। ਥੱਲੇ ਲਾ ਲੈਂਦੇ, ਥੱਲੇ ਦੀ ਚਲੇ ਜਾਂਦੇ।
ਨਹੀਂ, ਮੇਰੇ ਇੱਥੋਂ ਹੀ ਆਉਣ
ਨਹੀਂ। ਚਲੋ ਠੀਕ ਹੈ। ਜੀ, ਅਸੀਂ ਸਰਹੰਦ ਕ੍ਰਾਸ ਕਰ ਗਏ ਹਾਂ, ਫਤਿਹਗੜ੍ਹ ਸਾਹਿਬ ਪਹੁੰਚਣ ਵਾਲੇ ਆ। ਤੇ ਪੁਰਾਣੀਆਂ ਇੱਥੇ ਵੀ ਯਾਦਾਂ ਨੇ ਆਪਣੀਆਂ ਨਾਨਕੇ ਪਿੰਡ ਦੀਆਂ। ਤੇ ਪਹਿਲਾਂ ਅਸੀਂ ਜਾਈਏ ਜੀ ਮਾਮਿਆਂ ਦੇ ਘਰੇ ਤੇ ਫਿਰ ਆਉਂਦੇ ਹੋਏ ਹੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਤੇ ਫਿਰ ਅਸੀਂ ਵਾਪਸ ਆਪਣਾ ਸੰਗਰੂਰ ਨੂੰ ਚੱਲਾਂਗੇ। ਉਹ ਮੁੰਡਾ ਜਾ ਰਿਹਾ ਪਿੱਛੇ, ਗੁੱਤ ਦੇਖੋ ਉਹਦੀ, ਮੋਟਰਸਾਈਕਲ ਵਾਲੇ ਦੀ।
ਕਿਹੜਾ?
ਪਿੱਛੇ ਗੁੱਤ ਕੀਤੀ ਹੋਈ, ਪੋਨੀ ਕੀਤੀ ਹੋਈ ਹੈ।
ਆ
ਅੱਗੋਂ ਮੈਂ ਲੱਗਿਆ ਜਨਾਨੀ ਹੈ ਕਿ ਬੰਦਾ ਹੈ। ਹੈਲਮਟ ਪਾਇਆ ਉੱਥੋਂ ਦੇਖੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਇੱਧਰ ਆ ਗਿਆ ਜੋਤੀ ਸਰੂਪ ਤੇ ਇੱਧਰ ਆਪਾਂ ਆ ਗਏ ਜੀ ਫਤਿਹਗੜ੍ਹ ਸਾਹਿਬ ਨੂੰ। ਫਤਿਹਗੜ੍ਹ ਸਾਹਿਬ ਤੋਂ ਅੱਗੇ ਆ ਜੀ, ਆ ਗਏ ਆਪਣੇ ਨਾਨਕੇ, ਨਾਨਕਾ ਪਿੰਡ ਆ ਗਿਆ ਆਪਣਾ। ਫਤਿਹਗੜ੍ਹ ਸਾਹਿਬ ਦੇ ਕਰੋ ਦਰਸ਼ਨ। ਵਾਹਿਗੁਰੂ ਸੱਚੇ ਪਾਤਸ਼ਾਹ।
ਯਾਰ ਫਤਿਹਗੜ੍ਹ ਸਾਹਿਬ ਜਦੋਂ ਐਂਟਰ ਹੁੰਦੇ ਨਾ ਆਪਾਂ, ਐ ਮੈਨੂੰ ਨਾ ਐ ਮਹਿਸੂਸ ਹੋਣ ਲੱਗ ਪੈਂਦਾ ਉਹ ਸਮਾਂ ਕਿਹੋ ਜਿਹਾ ਹੋਣਾ ਹਨਾ।
ਹਾਂ, ਅਲੱਗ ਹੀ।
ਉਹ ਲੈ ਫਾਟਕ ਲੱਗੇ ਹੋਏ ਨੇ, ਉਹ ਸਮਾਂ ਕਿਹੋ ਜਿਹਾ ਹੋਣਾ ਹਨਾ।
ਫਾਟਕ ਲੱਗੇ ਨੇ।
ਉਹ ਅੱਜ ਦੇਖੋ ਹਨਾ ਇੱਥੇ ਕਿੰਨੀ ਚਹਿਲ ਪਹਿਲ ਹੈ, ਉਸ ਟਾਈਮ ਕਿਹੋ ਜਿਹਾ ਇੱਥੇ ਹੁੰਦਾ ਹੋਣਾ ਸਾਰਾ ਹਿਸਾਬ ਕਿਤਾਬ।
ਹਾਂ, ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀ,
ਗੁਰਦੁਆਰਾ ਸਾਹਿਬ ਤਾਂ ਉਦੋਂ ਹੋਣਾ ਨਹੀਂ ਉਦੋਂ, ਮਤਲਬ ਠੀਕ ਹੈ ਇੱਥੇ ਉਹਨਾਂ ਨੂੰ ਕੀਤਾ ਸੀਗਾ ਨਾ ਆਪਣਾ ਸ਼ਹੀਦ ਕੀਤਾ ਸੀਗਾ, ਤੇ ਉਸ ਟਾਈਮ ਕਿਹੋ ਜਿਹਾ ਹਿਸਾਬ ਕਿਤਾਬ ਹੋਣਾ ਸਾਰਾ ਕੁਛ ਹੈ ਨਾ, ਰੁੱਖਾ ਸੁੱਖਾ ਹੋਣਾ, ਕਿਹੋ ਜਿਹਾ ਮਾਹੌਲ ਹੋਣਾ ਯਾਰ।
ਸ਼ਹੀਦ ਕੀਤਾ ਸੀ।
ਬਹੁਤ ਸੋਚ ਕੇ ਨਾ ਇੱਕ ਮਤਲਬ ਦਿਮਾਗੀ ਇਮੇਜੀਨੇਸ਼ਨ ਜੀ ਬਣਦੀ ਰਹਿੰਦੀ ਹੈ ਦਿਮਾਗ ਦੇ ਵਿੱਚ ਵੀ ਉਹ ਸਮਾਂ ਕਿਹੋ ਜਿਹਾ ਰਿਹਾ ਹੋਣਾ,
ਬੜਾ ਅੰਦਰੋਂ ਦੁੱਖ ਜਿਹਾ ਪ੍ਰਗਟ ਹੁੰਦਾ ਨਾ।
ਦੁੱਖ ਵੀ ਕਿਵੇਂ ਹੋਇਆ ਹੋਣਾ ਸਾਰਾ ਕੁਛ, ਕਿਵੇਂ ਨਹੀਂ ਹੋਇਆ ਹੋਣਾ, ਕਿੰਨੇ ਲੋਕ ਹੋਣਗੇ, ਕਿੰਨੇ ਕੁ ਲੋਕ ਉਰੇ ਰਹਿੰਦੇ ਹੋਣਗੇ, ਉਹਦਾ ਵਜ਼ੀਰ ਖਾਨ ਦਾ ਘਰ ਕਿੱਥੇ ਸੀਗਾ।
ਹਾਂ, ਕਿਵੇਂ ਹੋਇਆ। 15 ਮਿੰਟ ਹੋ ਗਏ ਸਾਨੂੰ ਫਾਟਕਾਂ ਤੇ ਖੜੇ ਨੂੰ, ਮਸਾਂ ਹੀ ਟ੍ਰੇਨ ਆਈ ਹੈ। ਬਹੁਤ ਲੇਟ ਆਉਂਦੀਆਂ ਟ੍ਰੇਨਾਂ ਯਾਰ ਉਰੇ।
ਨਹੀਂ ਚੰਗਾ, ਇਹ ਤੋਂ ਚੰਗਾ ਹੁੰਦਾ ਅਸੀਂ ਦਰਬਾਰ ਸਾਹਿਬ ਪਹਿਲਾਂ ਮੱਥਾ ਟੇਕ ਲੈਂਦੇ।
ਹਾਂ, ਪਹਿਲਾਂ ਫਤਿਹਗੜ੍ਹ ਸਾਹਿਬ ਮੱਥਾ ਟੇਕਦੇ ਫੇਰ ਅੱਗੇ ਜਾਂਦੇ। ਇਧਰੋਂ ਆ ਰਹੀ ਹੈ, ਆ ਗਈ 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 ਆ ਗਈ, ਉਹ ਗਈ ਉਹ ਗਈ ਉਹ
ਹੁਣ ਤਾਂ ਮਾਲ ਗੱਡੀਆਂ ਦਾ ਰਿਵਾਜ ਹੈ,
ਗਈ। ਕਿੰਨਾ ਟ੍ਰੈਫਿਕ ਹੋ ਗਿਆ। ਟਰੱਕ ਜਿਹਾ ਸਾਡੇ ਕਦੋਂ ਦਾ ਅੱਗੇ ਲੱਗਿਆ। ਸਾਈਡ ਆ ਗਏ ਮੋਟਰਸਾਈਕਲ ਵਾਲੇ।
ਹੋਰ ਉਧਰ ਗੱਡੀਆਂ ਨਿਕਲ ਨਹੀਂ ਦੇ ਰਹੇ ਦੱਸ।
ਲੈ, ਇਹ ਤਾਂ ਗਲਤ ਗੱਲ ਹੈ ਯਾਰ। ਉਧਰ ਵਾਲਿਆਂ ਨੇ ਵਿਚਾਰਿਆਂ ਨੇ ਕਿੱਧਰ ਵੜਨਾ ਦੱਸ।
ਇਹ ਨਾ ਰੋਜ਼ ਦੇ ਰੋਜ਼ ਦੇ ਭੇਤੀ ਨੇ ਇਹ।
ਇਹ ਲੋਕਲ ਨੇ ਬੰਦੇ ਇਹ। ਇਹ ਮੇਰੇ ਮਾਮਾ ਪਿੰਡ ਹੈ ਇਹ ਮੇਰਾ।
ਇਹਨਾਂ ਨੂੰ ਪਤਾ ਹੈ।
ਸਹੀ ਗੱਲ।
ਨਾਨਕੇ ਅਸੀਂ ਜਾ ਆਏ ਤੇ ਅਸੀਂ ਗੱਲਾਂ 'ਚ ਇੰਨੇ ਕੁ ਬਿਜ਼ੀ ਰਹੇ, ਟਾਈਮ ਬਹੁਤ ਘੱਟ ਸੀ ਸਾਡੇ ਕੋਲ ਤੇ ਗੱਲਾਂ ਕਰਦੇ ਕਰਦੇ ਵੀਡੀਓ ਬਣਾਉਣ ਦਾ ਚੇਤਾ ਹੀ ਭੁੱਲ ਗਿਆ।
ਤੇ ਉਹ ਗੱਡੀ 'ਚ ਬੈਠੇ ਆ ਤੇ ਸਾਨੂੰ ਫਾਟਕ ਫੇਰ ਲੱਗੇ, ਯਾਦ ਆਇਆ ਕਿ ਵੀਡੀਓ ਵੀ ਬਣਾਉਣੀ ਸੀਗੀ ਅਸੀਂ ਨੇ।
ਹੁਣ ਯਾਦ ਆਇਆ ਮੈਨੂੰ ਆ ਕੇ ਜਦੋਂ ਅਸੀਂ ਫਾਟਕ ਕ੍ਰਾਸ ਕਰਨ ਲੱਗੇ।
ਜਾਣ ਵੇਲੇ ਵੀ ਫਾਟਕ ਲੱਗੇ ਸੀ। ਇਸ ਟਾਈਮ ਅਸੀਂ ਬਿਲਕੁਲ ਫਰੰਟ ਤੇ ਆ ਫਾਟਕਾਂ ਦੇ।
ਹਾਂ।
ਤੇ ਆਹ ਦੇਖ ਲਓ ਜੀ ਸਾਡੀ ਕਿਸਮਤ।
ਚਲੋ ਕੋਈ ਨਾ। ਤੇ ਨਾਨਕੇ ਵੀਡੀਓ ਬਣਾਈ ਨਹੀਂ ਹੈਗੀ, ਇਸੇ ਕਰਕੇ ਹੀ ਬਸ ਗੱਲਾਂ 'ਚ ਲੱਗੇ ਰਹੇ, ਲੱਗੇ ਰਹੇ ਤੇ ਬਾਕੀ ਕੋਈ ਵੀਡੀਓ ਬਣਾਉਣ ਵਾਲਾ ਹੈ ਵੀ ਨਹੀਂ ਸੀ। ਟਾਈਮ ਬੜਾ ਘੱਟ ਸੀ ਸਾਡੇ ਕੋਲ, ਮੈਨੂੰ ਲੱਗਦਾ ਅਸੀਂ ਘੰਟਾ ਕੁ ਬੈਠੇ ਆ, ਹਨਾ?
ਹਾਂ।
ਬਸ ਘੰਟਾ ਕੁ ਬੈਠੇ ਆ, ਫਟਾਫਟ ਚਾਹ ਪਾਣੀ ਪੀਤਾ, ਬਾਹਲਾ ਗੱਲਾਂ ਬਾਤਾਂ ਮਾਰੀਆਂ ਸੀ, ਬਸ ਗੱਪਾਂ ਸ਼ੱਪਾਂ ਤੇ ਫਟਾਫਟ ਆ ਗਏ। ਤੇ ਚਲੋ ਕੋਈ ਗੱਲ ਨਹੀਂ, ਜਦੋਂ ਨੈਕਸਟ ਟਾਈਮ ਜਾਵਾਂਗੇ ਫਿਰ ਤੁਹਾਨੂੰ ਮਿਲਾਵਾਂਗੇ। ਵੈਸੇ ਤੁਸੀਂ ਮਿਸਟਰ ਐਂਡ ਮਿਸਿਸ ਬਾਸੀ ਚੈਨਲ ਤੇ ਨਾਨਕਿਆਂ ਨਾਲ ਮਿਲ ਹੀ ਲਿਆ ਹੋਣਾ ਤੇ ਮੈਂ ਮਿਲ ਆਈ ਹਾਂ ਤੁਹਾਡੇ ਕਹਿਣ ਤੇ, ਕਿਉਂਕਿ ਕਮੈਂਟ ਆਏ ਸੀ ਤੁਹਾਡੇ ਕਿ ਤੁਸੀਂ ਜਾਂਦੇ ਨਹੀਂ ਹੈਗੇ। ਤੇ ਮੈਂ ਕਿਹਾ ਕਿ ਅੱਜ ਮੈਂ ਟਾਈਮ ਕੱਢਣਾ ਹੀ ਕੱਢਣਾ।
ਪਰ ਲੋਕਾਂ ਨੂੰ ਕੀ ਪਤਾ ਲੱਗੂਗਾ ਵਾਕਈ ਜਾ ਕੇ ਆਇਆ ਕਿ ਨਹੀਂ?
ਹੁਣ ਮੈਂ ਤੁਹਾਨੂੰ ਫਤਿਹਗੜ੍ਹ ਸਾਹਿਬ ਦਿਖਾਤਾ ਤੇ ਨਾਲ ਹੀ ਫਤਿਹਗੜ੍ਹ ਸਾਹਿਬ ਦੇ ਪਿੰਡ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹਨਾ?
ਹਾਂ।
ਤੇ ਮੈਂ ਜਾ ਕੇ ਆਈ ਹਾਂ ਜੀ ਪੱਕਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਨਹੀਂ ਜਾ ਕੇ ਆਈ, ਝੂਠ ਕਿਉਂ ਬੋਲਣਾ, ਹਨਾ?
ਹੋਰ ਫਾਟਕਾਂ ਦਾ ਆਪਾਂ ਵੇਟ ਕੀਤਾ ਹੈ।
ਹਾਂ, ਤੇ ਫਾਟਕ ਹੁਣ ਟ੍ਰੇਨ ਪਤਾ ਨਹੀਂ ਕਦੋਂ ਆਉਣੀ ਹੈ। ਠਹਿਰੀਏ, ਸਟਾਪ। ਇਹ ਲੋਕਲ ਟ੍ਰੇਨ ਆ ਨਾ?
ਰੋਪੜ ਆਨੰਦਪੁਰ।
ਕਿੰਨੀ ਸਪੀਡ ਹੈ ਇਹਦੀ ਯਾਰ?
ਹੈਂ?
ਸਪੀਡ ਹੀ ਬਹੁਤ ਆ ਇਹਦੀ। ਤੁਸੀਂ ਲੰਮੇ ਪੈ ਕੇ ਥੱਕ ਗਏ?
मैं विश्राम कर रहा हूँ।
ਵਿਸ਼ਰਾਮ ਕਰ ਰਹਾ ਹੂੰ। ਚਲੋ, ਫਾਟਕ ਖੁੱਲਣ ਵਾਲੇ ਆਏ। ਇੱਧਰ ਵੀ ਮੋਟਰਸਾਈਕਲ ਲੱਗ ਗਏ ਤੇ ਅੱਗੋਂ ਲੰਘਣਾ ਕਿੱਥੋਂ ਹੈ? ਉਹ ਦੇਖੋ ਸਾਹਮਣੇ।
यही तो यहाँ जादू है।
ਇਹ ਤਾਂ ਗਲਤ ਗੱਲ ਹੈ ਯਾਰ, ਫਿਰ ਅਗਲੇ ਨੇ ਕਿੱਧਰੋਂ, ਇੱਧਰ ਵਾਲੇ ਨੇ ਕਿੱਧਰ ਲੰਘਣਾ? ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ। ਵਾਹਿਗੁਰੂ।
10 ਫੁੱਟ ਕੀ 15-20 ਫੁੱਟ ਹੋਣੇ।
ਵਾਹਿਗੁਰੂ, ਵਾਹਿਗੁਰੂ। ਦਮਨ ਦੀ ਫਰੈਂਡ ਦਾ ਘਰ। ਤੇ ਲਓ ਜੀ, ਕੱਲ ਅਸੀਂ ਆ ਗਏ ਸੀ ਨਾਨਕਿਆਂ ਤੋਂ ਤੇ ਉੱਥੇ ਵਲੌਗ ਆਪਾਂ ਸ਼ੂਟ ਨਹੀਂ ਕੀਤਾ ਤੇ ਉਦੋਂ ਬਾਅਦ ਘਰੇ ਆ ਕੇ ਵੀ ਨਹੀਂ ਆਪਾਂ ਨੇ ਵਲੌਗ ਸ਼ੂਟ ਕੀਤਾ, ਬਸ ਰੈਸਟ ਤੇ ਸੀ। ਇੰਨੇ ਕੁ ਥੱਕ ਗਏ ਸੀ, ਕਾਫੀ ਲੇਟ ਹੋ ਗਏ ਅਸੀਂ, 8 ਕੁ ਵਜੇ ਆਏ ਸੀ। ਤੇ ਟਾਈਮ ਹੈ ਜੀ ਹੁਣ 8:30 ਵਜੇ ਦਾ ਤੇ ਰੋਟੀ ਰੂਟੀ ਖਾ ਕੇ ਆਪਾਂ ਸੈਰ ਸੂਰ ਕਰਕੇ ਫ੍ਰੀ ਹੋ ਕੇ ਤੇ ਮੈਂ ਟੀਵੀ ਦੇਖਣ ਲੱਗੀ ਸੀ। ਅੱਜ ਨਾ ਮੈਂ ਕਿਹਾ ਮੂਵੀ ਦੇਖਦੇ ਹਾਂ, ਉਹ ਜਿਹੜੀ ਆਈ ਏ।
ਚਮਕੀਲਾ।
ਚਮਕੀਲਾ। ਤੇ ਸਲਾਹ ਤਾਂ ਹੈਗੀ, ਹਜੇ ਅਵਤਾਰ ਦਾ ਆਫਿਸ ਦਾ ਕੰਮ ਚੱਲਦਾ ਪਿਆ ਤੇ ਪਤਾ ਨਹੀਂ ਕਦੋਂ ਫ੍ਰੀ ਹੋਣਗੇ।
ਜਦੋਂ ਫ੍ਰੀ ਹੋਏ ਫਿਰ ਆਪਾਂ ਬਹਿ ਕੇ ਦੇਖਾਂਗੇ। ਤੇ ਦਮਨ ਇੱਧਰ ਆਪਣੇ ਸਕੂਲ ਦਾ ਕੰਮ ਕਰਦੀ ਪਈ ਹੈ ਤੇ ਮੈਂ ਕਿਹਾ ਓਨਾ ਚਿਰ ਚੱਲ ਆਪਾਂ ਕੁਛ ਟੀਵੀ ਦੇਖ ਲੈਂਦੇ ਹਾਂ।
ਸਾਰਿਆਂ ਨੇ ਦੇਖ ਲਈ ਚਮਕੀਲਾ ਮੂਵੀ।
ਸਾਰੇ ਦੇਖ ਲਈ, ਮੈਂ ਹੀ ਰਹਿ ਗਈ ਬਸ ਇਕੱਲੀ ਹੈ।
ਸਾਡੀ ਕਲਾਸ ਜਵਾਕਾਂ ਨੇ, ਮੈਂ ਵੀ ਰਹਿ ਗਈ।
ਪਤਾ ਨਹੀਂ ਕਿਵੇਂ ਦੀ ਹੈ, ਹਜੇ ਅਸੀਂ ਦੇਖੀ ਨਹੀਂ, ਦੇਖਦੇ ਆ ਵੀ ਕਿਵੇਂ ਦੀ ਲੱਗਦੀ ਹੈ। ਪਹਿਲਾਂ ਅਵਤਾਰ ਫ੍ਰੀ ਹੋ ਜਾਣ, ਅਵਤਾਰ ਹਜੇ ਫ੍ਰੀ ਨਹੀਂ ਹੋਏ ਹੈਗੇ। ਤੇ ਲਓ ਜੀ, ਇੱਧਰ ਆਪਾਂ ਨੇ ਮੂਵੀ ਲਾ ਲਈ ਏ ਤੇ ਹੁਣ ਫ੍ਰੀ ਹੋਏ ਤੇ ਹੁਣ ਆਪਾਂ ਲੱਗੇ ਦੇਖਣ ਮੂਵੀ।